ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕਣ ਦਾ ਅਗਲਾ ਕਾਂਡ 02..ਭਾਗ ਪਹਿਲਾ। ਮੈਂ ਘਰ ਆ ਕੇ ਟੀਵੀ ਲਾ ਲਿਆ। ਉਸ ਉੱਤੇ ਰਾਜਨੀਤੀਵਾਨਾਂ ਦੇ ਝੂਠ ਬਾਰੇ ਗੱਲਬਾਤ ਚੱਲ ਰਹੀ ਸੀ। ਡੈਮੋਕਰੈਟਸ ਰਿਪਬਲਿਕਨਸ ਨੂੰ ਨਿੰਦਦੇ ਤੇ ਰਿਪਬਲਿਕਨਸ ਡੈਮੋਕਰੈਟਸ ਨੂੰ। ਦੋਨੋਂ ਪਾਰਟੀਆਂ ਵਿੱਚ ਭ੍ਰਿਸ਼ਟ ਲੋਕ ਆ ਚੁੱਕੇ ਸਨ। ਮੈਂ ਹੁਣ ਆਜ਼ਾਦ ਵੋਟਰ ਬਣ ਗਿਆ ਸੀ। ਮੈਂ ਟੀਵੀ ਬੰਦ ਕਰ ਦਿੱਤਾ। ਫਿਰ ਅਚਾਨਕ ਮੇਰੇ ਮਨ ਵਿੱਚ ਆਪਣੇ ਪੁੱਤਰ ਵੀਰ ਰਾਜ ਨੂੰ ਫੋਨ ਕਰਨ ਬਾਰੇ ਖਿਆਲ ਆਇਆ। ਮੈਂ ਉਹਨੂੰ ਫੋਨ ਲਾਇਆ, ਪਰ ਉਸਨੇ ਫੋਨ ਚੁੱਕਿਆ ਨਹੀਂ। ਫਿਰ ਮੇਰੇ ਉਹ ਦਿਨ ਯਾਦ ਆਉਣ ਲੱਗੇ ਜਦੋਂ ਮੈਂ ਉਹਦਾ ਬਹੁਤ ਖਿਆਲ ਰੱਖਿਆ ਕਰਦਾ ਸੀ, ਉਸ ਨੂੰ ਖਿਡਾਉਂਦਾ ਹੁੰਦਾ ਸੀ, ਉਸ ਦੀਆਂ ਮੰਗਾਂ ਪੂਰੀਆਂ ਕਰਦਾ ਹੁੰਦਾ ਸੀ। ਉਸ ਦੀ ਉੱਚ ਵਿੱਦਿਆ ਲਈ ਮੈਂ ਬਿਨਾਂ ਝਿਜਕਦੇ ਉਸ ਉੱਤੇ ਪੈਸਾ ਲਾਇਆ ਸੀ, ਸਿਰਫ ਇਸ ਲਈ ਕਿ ਉਹ ਜ਼ਿੰਦਗੀ ਵਿੱਚ ਕਦੇ ਵਿਹਲਾ ਨਾ ਬੈਠੇ। ਉਸ ਦਾ ਮੈਨੂੰ ਹਮੇਸ਼ਾ ਫਿਕਰ ਰਹਿੰਦਾ ਸੀ। ਮੈਂ ਚਾਹੁੰਦਾ ਸੀ ਕਿ ਉਹ ਸੈੱਟ ਹੋ ਜਾਵੇ, ਉਹਨੂੰ ਇੱਕ ਇਮਾਨਦਾਰ ਤੇ ਪਿਆਰ ਕਰਨ ਵਾਲੀ ਪਤਨੀ ਮਿਲ ਜਾਵੇ, ਉਹ ਆਪਣਾ ਪਰਿਵਾਰ ਬਣਾਵੇ ਤੇ ਬੱਚਿਆਂ ਵਾਲਾ ਹੋ ਜਾਵੇ। ਹੁਣ ਉਂਝ ਮੈਂ ਖੁਸ਼ ਸੀ ਕਿ ਆਪਣੀ ਉੱਚ ਵਿੱਦਿਆ ਲੈ ਕੇ ਉਹ ਕਦੇ ਘਰ ਨਹੀਂ ਸੀ ਬੈਠਿਆ। ਉਹ ਬੜੀ ਮਿਹਨਤ ਕਰਨ ਵਾਲਾ ਨਿਕਲਿਆ ਸੀ। ਉਹਨੂੰ ਇੱਕ ਚੰਗੀ ਪਤਨੀ ਮਿਲ ਗਈ ਸੀ। ਉਸ ਦੀ ਪਤਨੀ ਉਸ ਦਾ ਪਿਆਰ ਸੀ ਤੇ ਉਹਨਾਂ ਦੇ ਬੱਚੇ ਹੋ ਗਏ ਸਨ। ਪਰ ਹੁਣ ਉਹ ਇੰਨਾ ਰੁੱਝ ਗਿਆ ਕਿ ਉਸ ਕੋਲ ਮੇਰੀ ਕਾਲ ਲੈਣ ਦਾ ਵਕਤ ਨਹੀਂ ਸੀ ਰਿਹਾ ਲੱਗਦਾ। ਕਿੰਨੇ ਵਜੇ ਹੋਣਗੇ? ਮੈਂ ਸੋਚਿਆ ਤੇ ਘੜੀ ਵੇਖੀ। ਅਜੇ ਸ਼ਾਮ ਦੇ 7 ਹੀ ਤਾਂ ਵਜੇ ਸਨ। ਬਾਹਰ ਹਨੇਰਾ ਉਤਰ ਰਿਹਾ ਸੀ। ਚੰਦ ਹਨੇਰੇ ਕਾਰਨ ਚਮਕਣ ਲੱਗ ਪਿਆ ਸੀ। ਬਿਜਲੀ ਦੀਆਂ ਬੱਤੀਆਂ ਦੀ ਚਮਕ ਵਧਣ ਲੱਗ ਪਈ ਸੀ। ਪੰਛੀ ਲੁਕ ਛਿਪ ਚੁੱਕੇ ਸਨ। ਇਹ ਸਤੰਬਰ ਦਾ ਮਹੀਨਾ ਚੱਲ ਰਿਹਾ ਸੀ ਤੇ ਵੀਰ ਰਾਜ ਇਸ ਵਕਤ ਤਾਂ ਘਰ ਆ ਜਾਇਆ ਕਰਦਾ ਹੈ। ਮਰਜ਼ੀ ਪੁੱਤਰਾ, ਆਖ ਕੇ ਮੈਂ ਖੁਦ ਆਪਣੇ ਪਾਪਾ ਬਾਰੇ ਸੋਚਣ ਲੱਗ ਪਿਆ। ਮੈਂ ਵੀ ਤਾਂ ਵੱਡਾ ਹੋ ਕੇ ਆਪਣੀ ਜ਼ਿੰਦਗੀ ਵਿੱਚ ਮਸਤ ਹੋ ਗਿਆ ਸੀ। ਮੈਨੂੰ ਖਿਆਲ ਆਇਆ, ਮੇਰੀ ਉਮਰ ਵਿੱਚ ਆ ਕੇ ਮੇਰੇ ਪਾਪਾ ਭਾਵੇਂ ਮੇਰੇ ਘਰ ਵਿੱਚ ਹੀ ਰਹਿੰਦੇ ਰਹੇ ਸਨ, ਪਰ ਉਹਨਾਂ ਕੋਲ ਬੈਠ ਸਕਣ ਦਾ ਵਕਤ ਮੇਰੇ ਕੋਲ ਵੀ ਨਹੀਂ ਸੀ ਹੁੰਦਾ। ਬਸ ਇੱਕ ਵਾਰ ਤਾਂ ਫਤਿਹ ਦੀ ਸਾਂਝ ਹੀ ਤਾਂ ਰਹਿ ਗਈ ਸੀ। ਕਦੇ ਕਦਾਈਂ ਪਾਪਾ ਕੋਲ ਬੈਠ ਜਾਂਦਾ ਤੇ ਉਹ ਸਵਾਲ ਪੁੱਛਦੇ ਤੇ ਮੈਂ ਜਵਾਬ ਦੇਈ ਜਾਂਦਾ। ਬਸ ਉਹ ਅਪਣੱਤ ਤੇ ਖਿੱਚ ਜੋ ਬਚਪਨ ਵਿੱਚ ਹੋਇਆ ਕਰਦੇ ਸਨ, ਉਹ ਸ਼ਾਇਦ ਘਟ ਹੀ ਚੁੱਕੇ ਸਨ। ਉਸ ਵਕਤ ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਪਾਪਾ ਕਿੰਨੀ ਇਕੱਲ ਮਹਿਸੂਸ ਕਰਦੇ ਹੋਣਗੇ। ਫਿਰ ਮੈਨੂੰ ਉਹ ਮੂਵੀ ਯਾਦ ਆਈ ਜਿਸ ਵਿੱਚ ਹੰਸਾਂ ਦਾ ਜੋੜਾ ਆਪਣੇ ਬੱਚਿਆਂ ਨੂੰ ਪਾਲ ਕੇ ਉਹਨਾਂ ਨੂੰ ਕਿਤੇ ਹੋਰ ਥਾਂ ਲਿਜਾਣ ਲਈ, ਉਡਾਉਣ ਲਈ ਉਕਸਤ ਕਰਦਾ ਹੈ। ਮੈਂ ਆਪਣੇ ਆਪ ਨੂੰ ਆਖਿਆ, ਠੀਕ ਹੈ, ਉਹ ਪਲ ਆ ਗਿਆ। ਇਕੱਠੇ ਰਹਿਣ ਦਾ ਤਾਂ ਵਕਤ ਲੰਘ ਗਿਆ ਅਤੇ ਹੁਣ ਉਹ ਆਪਣੀ ਜ਼ਿੰਦਗੀ ਜਿਉਵੇ ਜਿਵੇਂ ਉਹ ਜਿਉਣੀ ਚਾਹੁੰਦਾ ਹੈ। ਬਲਰਾਜ ਸਿੰਘ, ਹੁਣ ਤੂੰ ਇੰਜ ਹੀ ਖੁਸ਼ ਰਹਿ, ਹਿਸਾਬ ਬਰਾਬਰ। ਮਨ ਵਿੱਚ ਆਇਆ ਤੇ ਮੇਰਾ ਇੱਕ ਪਲ ਲਈ ਮਨ ਭਰ ਆਇਆ। ਦੂਜੇ ਪਲ ਮੈਂ ਫਿਰ ਹੰਸਾਂ ਦੇ ਜੋੜੇ ਨੂੰ ਯਾਦ ਕੀਤਾ ਤੇ ਮੇਰੇ ਉਖੜੇ ਮਨ ਨੂੰ ਟਿਕਾਉ ਆ ਗਿਆ। ਪਰ ਕੁਝ ਚਿਰ ਬਾਅਦ ਵੀਰ ਰਾਜ ਨੂੰ ਯਾਦ ਕਰਕੇ ਮੈਨੂੰ ਇਕੱਲ ਫਿਰ ਚੁਭੀ। ਇੰਜ ਕਾਫੀ ਰਾਤ ਤੀਕ ਮੈਂ ਸੌਂ ਨਾ ਸਕਿਆ।
ਜ਼ਿੰਦਗੀ ਦੇ ਚੱਲ ਰਹੇ ਵੱਖੋ ਵੱਖਰੇ ਦੌਰਾਂ ਦੀ ਆਪਣੀ ਹੀ ਅਹਿਮੀਅਤ ਹੁੰਦੀ ਹੈ ਅਤੇ ਜਿਸ ਵੀ ਦੌਰ ਵਿੱਚ ਅਸੀਂ ਹੋਈਏ, ਉਸ ਤੇ ਧਿਆਨ ਧਰਨਾ ਚਾਹੀਦਾ। ਮੈਂ ਸੋਚਣ ਲੱਗ ਪਿਆ। ਇੰਜ ਸੋਚਦਿਆਂ ਸੋਚਦਿਆਂ ਮੇਰੇ ਮਨ ਵਿੱਚ ਆਇਆ ਕਿ ਮੈਂ ਕੁਝ ਪੇਂਟ ਕਰਾਂ, ਪਰ ਮੇਰਾ ਇੰਨਾ ਹੱਥ ਸਿੱਧਾ ਨਹੀਂ ਸੀ ਰਿਹਾ। ਫਿਰ ਮੈਂ ਕੁਝ ਆਪਣੀ ਤੇ ਆਪਣੇ ਦੋਸਤਾਂ ਦੀ ਜ਼ਿੰਦਗੀ ਬਾਰੇ ਲਿਖਣ ਦੀ ਸਲਾਹ ਬਣਾਈ। ਮੈਂ ਉੱਠ ਕੇ ਆਪਣੇ ਕੰਪਿਊਟਰ ਅੱਗੇ ਜਾ ਬੈਠਿਆ। ਮੈਂ ਕੁਝ ਆਪਣੇ ਜੀਵਨ ਦੀਆਂ ਯਾਦਾਂ ਬਾਰੇ ਲਿਖਣ ਲੱਗ ਪਿਆ। ਫਿਰ ਮੈਂ ਆਪਣੇ ਲਈ ਇੱਕ ਸੈਂਡਵਿਚ ਬਣਾਈ। ਜਦੋਂ ਵੀ ਮੈਨੂੰ ਭੁੱਖ ਲੱਗਦੀ, ਮੈਂ ਆਵੋਕਾਡੋ ਅਤੇ ਹਮਸ ਵਿੱਚ ਓਲਿਵ ਲਾ ਕੇ ਸੈਂਡਵਿਚ ਬਣਾ ਲਿਆ ਕਰਦਾ ਸੀ। ਸੈਂਡਵਿਚ ਖਾ ਕੇ ਮੈਂ ਕੁਝ ਚਿਰ ਲਈ ਲੇਟ ਗਿਆ। ਘੜੀ ਵੇਖੀ, ਅੱਧੀ ਰਾਤ ਲੰਘ ਚੁੱਕੀ ਸੀ। ਮੈਂ ਸੋਚਾਂ ਦੇ ਵੱਸ ਪੈ ਕੇ ਆਪਣੀ ਨੀਂਦ ਗਵਾ ਚੁੱਕਿਆ ਸੀ। ਇਸ ਕਰਕੇ ਮੈਂ ਅਰਵਿੰਗ ਸਟੋਨ ਦਾ ਨਾਵਲ ਲਸਟ ਫਾਰ ਲਾਈਫ ਪੜ੍ਹਨ ਲੱਗ ਪਿਆ, ਜਿਸ ਵਿੱਚ ਵਿੰਸੈਂਟ ਵੋਨ ਗੌਕ ਆਪਣੀ ਸਿਰ ਨਹੀਂ ਸੀ ਛੱਡ ਸਕਦਾ। ਉਹ ਭਾਵੁਕ ਤੌਰ ਤੇ ਟੁੱਟ ਕੇ ਵੀ ਟੁੱਟਿਆ ਨਹੀਂ ਸੀ, ਪਰ ਉਸ ਅੰਦਰ ਬਲ ਰਹੀ ਅੱਗ ਸਾਫ਼ ਸੀ ਜੋ ਉਸ ਨੂੰ ਕਦੇ ਵੀ ਜਲਾ ਸਕਦੀ ਸੀ। ਉਸ ਅੰਦਰ ਜੋ ਅੱਗ ਬਲਦੀ ਸੀ, ਉਹ ਉਸ ਕੋਲੋਂ ਸਾਂਭੀ ਨਹੀਂ ਸੀ ਜਾ ਰਹੀ। ਅਰਵਿੰਗ ਸਟੋਨ ਨੇ ਉਸ ਦੀ ਇਸ ਹਾਲਤ ਨੂੰ ਵਧੀਆ ਬਿਆਨ ਕੀਤਾ ਸੀ, ਉਚੇਚੇ ਤੌਰ ਤੇ ਉਸ ਦੀ ਇਕੱਲ, ਤੰਗੀ, ਨਿਰਾਸ਼ਾ ਤੇ ਫਿਰ ਹਿੰਮਤ ਨੂੰ। ਮੈਨੂੰ ਉਸ ਦੇ ਅੰਦਰਲੇ ਸੱਚ ਨੇ ਮੋਹ ਲਿਆ ਸੀ। ਪਤਾ ਨਹੀਂ ਕਿੰਨੀ ਵਾਰ ਮੈਂ ਨਾਵਲ ਪੜ੍ਹਿਆ ਸੀ। ਮੇਰਾ ਦੋਸਤ ਰੌਨ ਇਸ ਨੂੰ ਮਾਸਟਰਪੀਸ ਆਖਦਾ ਸੀ। ਕੁਝ ਦੇਰ ਬਾਅਦ ਮੈਨੂੰ ਨੀਂਦ ਆਉਣ ਲੱਗੀ। ਮੈਂ ਝੂਲਣ ਲੱਗ ਪਿਆ ਅਤੇ ਮੈਂ ਫੈਸਲਾ ਲਿਆ ਕਿ ਮੈਂ ਸੌਂ ਜਾਵਾਂ। ਤਦੇ ਫੋਨ ਦੀ ਘੰਟੀ ਵੱਜੀ। ਇਹ ਫੋਨ ਮੇਰੇ ਪੁੱਤਰ ਵੀਰ ਰਾਜ ਦਾ ਸੀ, ਪਰ ਮੈਂ ਨਹੀਂ ਸੀ ਚੁੱਕਿਆ ਕਿਉਂਕਿ ਮੈਂ ਸੌਣਾ ਚਾਹੁੰਦਾ ਸੀ ਅਤੇ ਫਿਰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਮੈਂ ਸੌਂ ਗਿਆ। ਭਾਵੇਂ ਵੀਰ ਰਾਜ ਵੱਲੋਂ ਫੋਨ ਕਈ ਵਾਰ ਆਇਆ ਸੀ, ਪਰ ਉਹ ਮੇਰੀ ਨੀਂਦ ਨਹੀਂ ਸੀ ਤੋੜ ਸਕਿਆ। ਸਵੇਰੇ ਮੈਂ ਉੱਠ ਕੇ ਆਪਣੀ ਰੂਟੀਨ ਪੂਰੀ ਕੀਤੀ, ਜਿਵੇਂ ਬਾਥਰੂਮ ਗਿਆ, ਨਹਾਤਾ, ਫਿਰ ਮੂਲ ਮੰਤਰ ਦੁਹਰਾਇਆ, ਕਿਉਂਕਿ ਮੂਲ ਮੰਤਰ ਮੈਨੂੰ ਮੇਰੇ ਪਾਪਾ ਨੇ ਸਿਖਾਇਆ ਸੀ। ਪਿਛਲੇ ਲੰਘੇ ਵਕਤ ਲਈ ਰੱਬ ਜੀ ਦਾ ਧੰਨਵਾਦ ਕੀਤਾ ਤੇ ਫਿਰ ਮੈਂ ਆਪਣੀ ਨਵੀਂ ਖਰੀਦੀ ਕੌਫੀ ਮਸ਼ੀਨ ਵਿੱਚ ਕੌਫੀ ਦਾ ਕੱਪ ਬਣਾਇਆ, ਇੱਕ ਟੋਸਟ ਬਣਾਇਆ ਅਤੇ ਹਲਕਾ ਸ਼ਹਿਦ ਲਾ ਕੇ ਖਾਣਾ ਸ਼ੁਰੂ ਕੀਤਾ। ਅਜੇ ਆਪਣਾ ਇਹ ਸਾਦਾ ਜਿਹਾ ਨਾਸ਼ਤਾ ਮੈਂ ਕਰਕੇ ਹੀ ਹਟਿਆ ਸੀ ਕਿ ਵੀਰ ਰਾਜ ਦਾ ਫੋਨ ਫਿਰ ਵੱਜਿਆ ਅਤੇ ਮੈਂ ਫੋਨ ਚੁੱਕ ਕੇ ਆਖਿਆ, "ਹਾਂ ਜੀ ਪੁੱਤਰਾ, ਕੀ ਹਾਲ ਨੇ?" "ਡੈਡ, ਮੈਂ ਰਾਤੀ ਬੜੀ ਵਾਰ ਫੋਨ ਕੀਤਾ, ਮੈਨੂੰ ਫਿਕਰ ਪੈ ਗਿਆ ਸੀ ਕਿ ਤੁਸੀਂ ਫੋਨ ਚੁੱਕਿਆ ਨਹੀਂ।" "ਫੋਨ ਤਾਂ ਮੈਂ ਵੀ ਕੀਤਾ ਸੀ ਤੇ ਤੂੰ ਵੀ ਚੁੱਕਿਆ ਨਹੀਂ," ਮੈਂ ਉਸ ਨੂੰ ਉਲਾਮਾ ਦਿੱਤਾ। ਹੱਸ ਕੇ ਉਹ ਬੋਲਿਆ, "ਡੈਡ, ਇਹ ਰਾਤੀ ਮੇਰੇ ਕੋਲੋਂ ਬਦਲਾ ਲਿਆ ਤੁਸੀਂ।" "ਉਹ ਨਹੀਂ, ਤੂੰ ਬੜੀ ਲੇਟ ਫੋਨ ਕੀਤਾ ਤੇ ਮੈਂ ਸੌਂ ਰਿਹਾ ਸੀ ਤੇ ਮੈਂ ਨੀਂਦ ਖਰਾਬ ਨਹੀਂ ਸੀ ਕਰਨੀ ਚਾਹੁੰਦਾ ਤੇਰੇ ਨਾਲ ਗੱਲਾਂ ਵਿੱਚ ਰੁੱਝ ਕੇ।" "ਡੈਡ, ਮੈਨੂੰ ਫਿਕਰ ਹੋ ਗਿਆ ਸੀ ਰਾਤੀ ਕਿਉਂਕਿ ਤੁਸੀਂ ਫੋਨ ਨਹੀਂ ਸੀ ਚੁੱਕ ਰਹੇ," ਮੇਰੇ ਪੁੱਤਰ ਨੇ ਫਿਰ ਉਹ ਗੱਲ ਦੁਹਰਾਈ। "ਖੁਸ਼ੀ ਮਿਲੀ ਹੈ ਜਾਣ ਕੇ ਕਿ ਤੈਨੂੰ ਮੇਰਾ ਵੀ ਫਿਕਰ ਹੈ ਅਜੇ," ਮੈਂ ਕਿਹਾ। "ਕੀ ਗੱਲਾਂ ਕਰਦੇ ਹੋ ਡੈਡ, ਮੈਂ ਹਮੇਸ਼ਾ ਸੋਚਦਾ ਤੁਹਾਡੇ ਬਾਰੇ। ਤੁਸੀਂ ਕੋਈ ਮੇਡ ਰੱਖ ਲਓ, ਇੰਨੀ ਵਾਰ ਮੈਂ ਤੁਹਾਨੂੰ ਆਖਿਆ ਹੈ, ਖਰਚਾ ਮੈਂ ਦਿਆਂਗਾ ਉਸ ਦਾ।" ਵੀਰ ਰਾਜ ਦੀ ਆਵਾਜ਼ ਵਿੱਚ ਬੜੀ ਹਮਦਰਦੀ ਸੀ। "ਓਏ, ਅਜੇ ਮੇਡ ਦੀ ਲੋੜ ਨਹੀਂ, ਕੁਝ ਕੰਮ ਕਰਨ ਨਾਲ ਦਿਲ ਲੱਗਿਆ ਰਹਿੰਦਾ ਪੁੱਤਰਾ।
ਮੈਂ ਹੁਣ ਰੋਜ਼ ਸੈਰ ਕਰਦਾ, ਹਲਕੀ ਵਰਜਿਸ਼ ਕਰਦਾ, ਨਾਸ਼ਤਾ ਤੇ ਦੁਪਹਿਰ ਦਾ ਖਾਣਾ ਬਣਾ ਲੈਂਦਾ ਤੇ ਰਾਤ ਨੂੰ ਆਵੋਕਾਡੋ ਦੀ ਸੈਂਡਵਿਚ ਬਣਾ ਕੇ ਖਾ ਲੈਂਦਾ। ਬਾਥਰੂਮ ਵਿੱਚ ਤਿਲਕਣੋਂ ਡਰਦਾ ਅਤੇ ਉੱਥੇ ਮੈਂ ਸਟਿੱਕ ਲੈ ਕੇ ਉਸ ਜਾਨਵਰ ਵਾਂਗ ਹੌਲੀ ਚੱਲਦਾ। ਕੀ ਆਖਦੇ ਨੇ ਉਹਨੂੰ, ਮੈਂ ਨਾਂ ਭੁੱਲ ਗਿਆ, ਉਹ ਜਿਹੜਾ ਹੌਲੀ ਹੌਲੀ ਚੱਲਣ ਵਾਲਾ ਸਲੋਥ ਜਾਨਵਰ, ਉਸ ਵਾਂਗ ਹੀ ਹੌਲੀ ਹੌਲੀ ਚੱਲਦਾ। ਮੈਂ ਆਪਣੇ ਪੁੱਤਰ ਦੇ ਫਿਕਰ ਨੂੰ ਹਲਕਾ ਕਰਨ ਲਈ ਕਿਹਾ। ਥੋੜ੍ਹਾ ਹੱਸ ਕੇ ਉਹ ਬੋਲਿਆ, ਬਾਥਰੂਮ ਵਿੱਚ ਪਲਾਸਟਿਕ ਦੀ ਕਾਰਪੇਟ ਰੱਖੋ ਤੇ ਉਹ ਨਹਾਉਣ ਲਈ ਵਰਤ ਲਈ, ਨਹੀਂ ਇੱਕ ਪਾਸੇ ਰੱਖ ਦਿੱਤੀ। ਮੈਂ ਆਵਾਂਗਾ ਅਗਲੇ ਮਹੀਨੇ, ਆ ਕੇ ਇੱਕ ਬਾਥਰੂਮ ਵਿੱਚ ਖੁਰਦਰਾ ਫਰਸ਼ ਲਗਵਾ ਕੇ ਜਾਵਾਂਗਾ। ਤੁਹਾਨੂੰ ਮਿਲਣ ਸ਼ਾਇਦ ਅਸੀਂ ਸਾਰੇ ਹੀ ਆਈਏ। ਖਿਆਲ ਰੱਖਣਾ ਤੁਸੀਂ, ਵੀਰ ਰਾਜ ਨੇ ਕਿਹਾ। ਜ਼ਰੂਰ, ਮੈਂ ਕਿਹਾ। ਫਿਰ ਫੋਨ ਕੱਟ ਗਿਆ। ਉਸ ਦੇ ਫੋਨ ਤੋਂ ਬਾਅਦ ਮੈਂ ਰੌਨ ਬਾਰੇ ਸੋਚਿਆ, ਕਿਆਸ ਕੀਤਾ ਕਿ ਉਹ ਹੁਣ ਤੀਕ ਉੱਠ ਖੜਿਆ ਹੋਵੇਗਾ, ਕਿਉਂਕਿ ਸਵੇਰ ਦੇ 8 ਵੱਜ ਚੁੱਕੇ ਸਨ। ਮੈਂ ਸਵੇਰੇ ਸਵੇਰੇ ਉਸ ਲਈ ਰੋਜ਼ ਇੱਕ ਕੱਪ ਕੌਫੀ ਬਣਾ ਕੇ ਲੈ ਜਾਂਦਾ ਹੁੰਦਾ ਸੀ। ਕੌਫੀ ਦਾ ਕੱਪ ਲੈ ਕੇ ਮੈਂ ਉਸ ਦੇ ਘਰ ਪੁੱਜ ਕੇ ਉਸ ਦੇ ਘਰ ਦੀ ਘੰਟੀ ਵਜਾਈ। ਉਸ ਨੇ ਮੈਨੂੰ ਸ਼ੁਭ ਸਵੇਰ ਕਿਹਾ। ਮੈਂ ਉਹਦੇ ਚਿਹਰੇ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ। ਉਹ ਬੜਾ ਉਦਾਸ ਸੀ। ਉਸ ਦੇ ਚਿਹਰੇ ਦੀਆਂ ਝੁਰੜੀਆਂ ਅੱਜ ਹੋਰ ਉੱਭਰੀਆਂ ਹੋਈਆਂ ਲੱਗਦੀਆਂ ਸਨ। ਅਸੀਂ ਦੋਨੋਂ ਉਸ ਦੇ ਲਿਵਿੰਗ ਰੂਮ ਵਿੱਚ ਬੈਠ ਗਏ, ਜਿਸ ਵਿੱਚ ਇੱਕ ਨਿੱਕਾ ਜਿਹਾ ਸੋਫਾ ਸੀ, ਦੋ ਆਰਾਮ ਕੁਰਸੀਆਂ ਤੇ ਇੱਕ ਨਿੱਕਾ ਟੇਬਲ ਪਏ ਸਨ। ਸਾਹਮਣੇ ਕੰਧ ਉੱਤੇ ਉਸ ਦੀ ਧੀ ਜੈਨਟ ਅਤੇ ਉਸ ਦੇ ਬੱਚਿਆਂ ਦੀਆਂ ਤਸਵੀਰਾਂ ਸਨ। ਇੱਕ ਕਾਰਨਰ ਉੱਤੇ ਵਿੱਕੀ ਦਾ ਵੱਡਾ ਪੋਰਟਰੇਟ ਸੀ ਤੇ ਉਸ ਦੇ ਨਾਲ ਹੀ ਰੌਨ ਅਤੇ ਵਿੱਕੀ ਦੀ ਬਹੁਤ ਸਾਲ ਪੁਰਾਣੀ ਇਕੱਠਿਆਂ ਦੀ ਤਸਵੀਰ ਸੀ। ਬਿਲਕੁਲ ਉਸ ਦੇ ਨਾਲ ਹੀ ਵਿੱਕੀ ਦੀ ਆਪਣੀ ਧੀ ਦੀ ਤਸਵੀਰ ਸੀ। ਇੱਕ ਹੋਰ ਨਿੱਕੇ ਟੇਬਲ ਉੱਤੇ ਕੁਝ ਕਿਤਾਬਾਂ ਪਈਆਂ ਸਨ ਅਤੇ ਇੱਕ ਵੱਡੇ ਵੇਜ਼ ਵਿੱਚ ਫੁੱਲ ਪਏ ਸਨ, ਜੋ ਸ਼ਾਇਦ ਕੱਲ੍ਹ ਜੈਨਟ ਰੱਖ ਗਈ ਹੋਵੇ। ਸਾਹਮਣੇ ਇੱਕ ਵੱਡਾ ਬੁੱਕਕੇਸ ਸੀ, ਜਿਸ ਵਿੱਚ ਰੌਨ ਨੇ ਦੁਨੀਆ ਭਰ ਦੇ ਸਾਹਿਤ ਦੀਆਂ ਕਿਤਾਬਾਂ ਰੱਖੀਆਂ ਹੋਈਆਂ ਸਨ। ਕੌਫੀ ਪੀਂਦਿਆਂ ਉਹਨੇ ਆਪ ਹੀ ਗੱਲ ਤੋਰ ਲਈ।
ਓ ਯਾਰ, ਮੇਰੀ ਕਿਸਮਤ ਵਿੱਚ ਵਫਾਦਾਰ ਔਰਤ ਹੈ ਹੀ ਨਹੀਂ। ਯਾਰ, ਆਹ ਕੋਈ ਉਮਰ ਹੈ ਬੇਵਫਾਈਆਂ ਦੀਆਂ ਗੱਲਾਂ ਕਰਨ ਜਾਂ ਸੁਣਨ ਦੀ? ਕੀ ਹੋ ਗਿਆ? ਕੋਈ ਦੱਸ। ਵਿੱਕੀ ਮੁੱਕਰ ਗਈ ਇੱਧਰ ਮੇਰੇ ਕੋਲ ਆਉਣ ਤੋਂ। ਪੂਰੀ ਕੁੱਤੀ ਹੈ ਇਹ ਜਨਾਨੀ। ਉਸਨੇ ਇਹ ਘਰ ਵਿਕਣ ਲਈ ਲਾ ਦਿੱਤਾ। ਲੱਗ ਜਾਣਗੇ 2 ਕੁ ਮਹੀਨੇ ਵਿਕਣ ਵਿੱਚ। ਕੀਮਤ ਇਸ ਦੀ 8 ਲੱਖ ਡਾਲਰ ਤੋਂ ਉੱਤੇ ਰੱਖੀ ਗਈ ਹੈ। ਉਂਝ 8 ਮਿਲ ਜਾਏਗਾ, ਅੱਧ ਉਹਦਾ ਤੇ ਅੱਧ ਮੇਰਾ। ਮੈਂ ਸੋਚਦਾ ਜੈਨਟ ਕੋਲ ਹੁਣੀ ਚਲਾ ਜਾਵਾਂ।
ਰੌਨ ਬਹੁਤ ਉਦਾਸ ਸੀ। ਉਹ ਸ਼ੁਰੂ ਤੋਂ ਹੀ ਵਿੱਕੀ ਨਾਲ ਥੋੜ੍ਹਾ ਅਖਰਿਆ ਹੀ ਰਹਿੰਦਾ ਸੀ, ਪਰ ਪਤਾ ਨਹੀਂ ਕਿਉਂ ਵਿੱਕੀ ਨਾਲ ਆਪਣੀ ਰਹਿੰਦੀ ਜ਼ਿੰਦਗੀ ਗੁਜ਼ਾਰਨ ਦਾ ਉਸਨੇ ਮਨ ਬਣਾਇਆ ਹੋਇਆ ਸੀ। ਜਦੋਂ ਬਣਦੀ ਨਹੀਂ ਸੀ, ਫਿਰ ਇਕੱਠੇ ਰਹਿਣ ਦਾ ਭਲਾ ਕੀ ਲਾਭ। ਕਈ ਮਹੀਨੇ ਹੋ ਗਏ ਜਦੋਂ ਵਿੱਕੀ ਇੱਥੇ ਉਸ ਨਾਲ ਰਹਿੰਦੀ ਸੀ ਅਤੇ ਜਦੋਂ ਮੈਂ ਰੌਨ ਦੇ ਘਰ ਹੁੰਦਾ ਸੀ, ਉਹ ਬਹੁਤ ਸਲੀਕੇ ਨਾਲ ਮੈਨੂੰ ਬੁਲਾਉਂਦੀ ਹੁੰਦੀ ਸੀ, ਪਰ ਉਸਨੇ ਕਦੇ ਸਾਨੂੰ ਕੌਫੀ ਬਣਾ ਕੇ ਨਹੀਂ ਸੀ ਦਿੱਤੀ। ਰੌਨ ਆਪ ਹੀ ਆਪਣੇ ਤੇ ਮੇਰੇ ਲਈ ਕੌਫੀ ਬਣਾਉਂਦਾ ਹੁੰਦਾ ਸੀ। ਅਸੀਂ ਪਿਛਲੇ ਵਿਹੜੇ ਵਿੱਚ ਬੈਠ ਕੇ ਗੱਲਾਂ ਮਾਰਦੇ ਰਹਿੰਦੇ ਸੀ, ਪਰ ਉਹ ਕਦੇ ਸਾਡੇ ਕੋਲ ਨਹੀਂ ਸੀ ਆਉਂਦੀ। ਉਸ ਬਾਰੇ ਉਹ ਮੈਨੂੰ ਇਹੋ ਆਖਦਾ,
ਓਏ ਯਾਰ, ਇਹਨੂੰ ਪ੍ਰਾਹੁਣਾਚਾਰੀ ਨਹੀਂ ਆਉਂਦੀ। ਉਹ ਤੇਰੀ ਜੋ ਪਤਨੀ ਸੀ ਰਾਣੀ, ਉਹ ਹਮੇਸ਼ਾ ਕੁਝ ਨਾ ਕੁਝ ਬਣਾ ਕੇ ਆਪਣੇ ਕੋਲ ਰੱਖ ਜਾਇਆ ਕਰਦੀ ਸੀ ਤੇਰੇ ਬਿਨਾਂ ਆਖਿਆਂ। ਤੁਹਾਡੇ ਪਿਛਲੇ ਸੱਭਿਆਚਾਰ ਵਿੱਚ ਕਈ ਗੱਲਾਂ ਬਹੁਤ ਦਿਲਕਸ਼ ਹਨ ਦੋਸਤ। ਜਦੋਂ ਮੈਂ ਪੜ੍ਹਾਉਂਦਾ ਸੀ, ਇੱਕ ਕੁੜੀ ਸੀ ਪੰਜਾਬ ਤੋਂ ਮੇਰੀ ਵਿਦਿਆਰਥਣ। ਮੈਂ ਉਸ ਵੱਲ ਇੱਕਦਮ ਖਿੱਚਿਆ ਗਿਆ। ਮੈਂ ਕਿਸੇ ਹੋਰ ਔਰਤ ਨਾਲ ਡੇਟਿੰਗ ਕਰਦਾ ਸੀ ਉਸ ਵਕਤ, ਔਰ ਉਸਨੇ ਤਾਂ ਮੇਰਾ ਮਨ ਹੀ ਮੋਹ ਲਿਆ ਸੀ। ਰੰਗ ਤਾਂ ਉਸਦਾ ਸਾਂਵਲਾ ਸੀ, ਪਰ ਨੈਣ ਨਕਸ਼ ਤੇ ਉਹ ਕਾਲੀਆਂ ਵੱਡੀਆਂ ਅੱਖਾਂ। ਮੈਂ ਡੇਟਿੰਗ ਛੱਡ ਦਿੱਤੀ ਤੇ ਉਸ ਨੂੰ ਸਿੱਧਾ ਹੀ ਮਨਾਉਣਾ ਚਾਹਿਆ ਕਿ ਉਹ ਮੇਰੇ ਨਾਲ ਡੇਟਿੰਗ ਕਰੇ ਤੇ ਮੈਨੂੰ ਚੰਗੀ ਤਰ੍ਹਾਂ ਜਾਣੇ ਤਾਂ ਕਿ ਉਮਰ ਭਰ ਦਾ ਸਾਥ ਬਣਾਇਆ ਜਾ ਸਕੇ। ਪਰ ਉਹਨੇ ਸਾਫ਼ ਆਖ ਦਿੱਤਾ ਕਿ ਇੰਜ ਕਦੇ ਨਹੀਂ ਹੋਏਗਾ, ਕਿਉਂਕਿ ਉਸ ਦਾ ਪਰਿਵਾਰ ਇੱਕ ਗੋਰੇ ਨਾਲ ਮੇਰਾ ਵਿਆਹ ਕਰਨ ਉੱਤੇ ਬਿਲਕੁਲ ਰਾਜ਼ੀ ਨਹੀਂ ਹੋਏਗਾ ਅਤੇ ਉਹ ਖੁਦ ਮੈਨੂੰ ਇੱਕ ਅਧਿਆਪਕ ਤੋਂ ਵੱਧ ਹੋਰ ਕੁਝ ਨਹੀਂ ਸੀ ਸਮਝਦੀ ਤੇ ਪਿਆਰ ਦੇ ਚੱਕਰ ਵਿੱਚੋਂ ਪੈਣ ਵਾਲੀ ਨਹੀਂ ਸੀ।
ਮੈਂ ਰੌਨ ਨੂੰ ਕਿਹਾ, ਫੇਰ ਕੀ, ਦਿਲ ਟੁੱਟ ਗਿਆ ਤੇਰਾ?
ਇੱਕ ਵਾਰ ਜ਼ਰੂਰ, ਪਰ ਫੇਰ ਮੈਂ ਇਹ ਬਾਹਰਲੇ ਸੱਭਿਆਚਾਰ ਵਾਲੀਆਂ ਕੁੜੀਆਂ ਵੱਲ ਧਿਆਨ ਦੇਣਾ ਹੀ ਛੱਡ ਦਿੱਤਾ। ਪਰ ਮੈਂ ਸੁਣਿਆ ਕਿ ਵਿਆਹ ਕਰਵਾ ਕੇ ਇਸ ਰਿਸ਼ਤੇ ਨੂੰ ਸਿਰੇ ਲਾਉਂਦੀਆਂ।
ਓਏ, ਇਹ ਸਭ ਵਹਿਮ ਆ ਦਿਲ ਦੇ। ਇੱਕ ਗੋਰੀ ਕੁੜੀ ਨਾਲ ਸਕੂਲੇ ਮੇਰਾ ਪਿਆਰ ਹੋ ਗਿਆ ਸੀ। ਬਹੁਤ ਬੁਰਾ ਹਾਲ ਹੋਇਆ ਕਰਦਾ ਸੀ ਮੇਰਾ ਭਾਵੁਕਤਾ ਕਰਕੇ। ਮੇਰੇ ਪਾਪਾ ਸਖਤ ਸਨ, ਇਸ ਕਰਕੇ ਮੈਂ ਚੁੱਪ ਹੀ ਰਿਹਾ। ਫਿਰ ਉਹ ਮੇਰੇ ਭਾਵ ਉਸ ਗੋਰੀ ਕੁੜੀ ਪ੍ਰਤੀ ਆਪੇ ਹੀ ਮੈਂ ਬਾਕੀ ਮੁੰਡਿਆਂ ਵਾਂਗ ਪਾਰਟੀ ਉੱਤੇ ਨਹੀਂ ਸੀ ਜਾਂਦਾ ਹੁੰਦਾ।
ਮਰ ਗਏ।
ਫਿਰ ਪਿਆਰ ਹੋਇਆ, ਉਹ ਵੀ ਰੱਬ ਨੇ ਖੋਹ ਲਿਆ ਤੇ ਫਿਰ ਇੱਕ ਹੋਰ ਕੁੜੀ ਨਾਲ ਪਿਆਰ ਹੋਇਆ, ਪਰ ਉਹ ਵੀ ਚੱਲ ਵਸੀ। ਬਸ ਫਿਰ ਪਾਪਾ ਨੇ ਉਹ ਰਾਣੀ ਦੀਪ ਲਿਆ ਦਿੱਤੀ ਦਿੱਲੀ ਤੋਂ, ਉਹ ਜੋ ਭਾਰਤੀ ਹੋਣ ਨਾਲੋਂ ਅਮਰੀਕਨ ਬਣ ਕੇ ਰਹਿਣਾ ਜ਼ਿਆਦਾ ਚਾਹੁੰਦੀ ਸੀ। ਮੈਂ ਰੌਨ ਨੂੰ ਸਮਝਾਇਆ।
ਪਰ ਤੇਰੇ ਪਿਆਰ ਕੁਦਰਤ ਦੇ ਭੇਟ ਚੜ੍ਹ ਗਏ। ਜਿਸ ਪੰਜਾਬਣ ਨਾਲ ਮੈਂ ਨਹੀਂ ਜੁੜਿਆ ਤਾਂ ਵੀ ਕੀ ਹੈ, ਕਈਆਂ ਨੂੰ ਦੂਸਰੇ ਸੱਭਿਆਚਾਰ ਚੰਗੇ ਨਹੀਂ ਲੱਗਦੇ ਨੇ।
ਉਹ ਬੋਲਿਆ, ਰੌਨ, ਮੈਂ ਸਿਰਫ ਇਹ ਆਖ ਰਿਹਾ ਕਿ ਸਾਰੀਆਂ ਸੋਚਾਂ ਇੱਕ ਪ੍ਰਭਾਵ ਅਧੀਨ ਪੈਦਾ ਹੋ ਜਾਂਦੀਆਂ, ਪਰ ਬਹੁਤ ਵਾਰ ਇਹ ਪ੍ਰਭਾਵ ਸਹੀ ਨਹੀਂ ਹੁੰਦੇ। ਤੂੰ ਬਹੁਤ ਨਾ ਸੋਚਿਆ ਕਰ ਇਸ ਬਾਰੇ। ਉਦੋਂ ਆਪਣਾ ਮਕਸਦ ਹੁੰਦਾ ਸੀ ਰਲ ਬੈਠਣਾ, ਜਾਂ ਸਮਝੋ ਆਪਾਂ ਸਾਹਿਤ ਬਾਰੇ ਗੱਲਾਂ ਕਰਨੀਆਂ ਹੁੰਦੀਆਂ ਸਨ। ਵਿੱਕੀ ਨੂੰ ਸਾਹਿਤ ਬਾਰੇ ਗਿਆਨ ਨਹੀਂ ਅਤੇ ਸ਼ਾਇਦ ਇਸੇ ਕਰਕੇ ਆਪਣੇ ਵਿੱਚ ਬੈਠਣਾ ਉਸ ਨੂੰ ਜੱਚਦਾ ਨਹੀਂ ਸੀ। ਕੋਈ ਵੱਡੀ ਗੱਲ ਨਹੀਂ ਹੈ ਇਹ, ਰੌਨ। ਮੈਂ ਨਹੀਂ ਸੀ ਚਾਹੁੰਦਾ ਰੌਨ ਵਿੱਕੀ ਪ੍ਰਤੀ ਬਹੁਤ ਗੁੱਸੇ ਹੋਵੇ। ਉਹ ਫਿਰ ਚੁੱਪ ਕਰ ਜਾਂਦਾ। ਜ਼ਿਆਦਾ ਉਹ ਉਹਨਾਂ ਦਿਨਾਂ ਵਿੱਚ ਗੰਭੀਰ ਹੋ ਜਾਂਦਾ ਸੀ ਜਦੋਂ ਉਸ ਦੀ ਧੀ ਜੈਨਟ ਆਪਣੇ ਬੱਚਿਆਂ ਨੂੰ ਮਿਲਣ ਆਉਂਦੀ, ਕਿਉਂਕਿ ਜੈਨਟ ਨਾਲ ਵਿੱਕੀ ਦਾ ਵਤੀਰਾ ਬੜਾ ਬੁਰਾ ਹੁੰਦਾ ਸੀ। ਮੈਨੂੰ ਵੀ ਇੱਕ ਵਾਰ ਜੈਨਟ ਨੇ ਕਿਹਾ ਸੀ, ਮਿਸਟਰ ਬਲਰਾ, ਮੈਂ ਤਾਂ ਇੱਥੇ ਡੈਡ ਨੂੰ ਮਿਲਣ ਆਉਂਦੀ ਹਾਂ, ਨਹੀਂ ਕਦੇ ਨਾ ਆਵਾਂ। ਨਰਸਿੰਗ ਹੋਮ ਡੈਡ ਨੂੰ ਮੈਂ ਕਦੇ ਨਹੀਂ ਸੀ ਭੇਜਣਾ ਚਾਹੁੰਦੀ ਅਤੇ ਇਹ ਔਰਤ ਵਿੱਕੀ ਮਕਾਨ ਵੇਚ ਕੇ ਆਪਣੀ ਧੀ ਕੋਲ ਜਾਣ ਨੂੰ ਤਿਆਰ ਰਹਿੰਦੀ ਹੈ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਡੈਡ ਇਸ ਦੀ ਪਰਵਾਹ ਹੀ ਕਿਉਂ ਕਰਦਾ। ਇਹ ਜੋ ਅੰਦਰੋਂ ਅੰਦਰੀ ਪਰਿਵਾਰ ਕਸ਼ਮਕਸ਼ ਚੱਲ ਰਹੀ ਸੀ, ਇਹ ਘਰ ਤੋਂ ਬਾਹਰ ਚਲੇ ਗਈ ਸੀ। ਤੇ ਇੱਕ ਦਿਨ ਉਹ ਵੀ ਆਇਆ।
ਜਦੋਂ ਜੈਨਟ ਆਪਣੇ ਡੈਡ ਰੌਨ ਨੂੰ ਆਪਣੇ ਘਰ ਲੈ ਜਾਂਦੀ 2-4 ਦਿਨ ਲਈ ਤੇ ਫਿਰ ਆਪ ਹੀ ਵਾਪਸ ਛੱਡ ਦਿੰਦੀ। ਜੈਨਟ ਚਾਹੁੰਦੀ ਸੀ ਕਿ ਉਸ ਦਾ ਡੈਡ ਵਿੱਕੀ ਨੂੰ ਛੱਡ ਕੇ ਉਸ ਦੇ ਕੋਲ ਹੀ ਆ ਜਾਵੇ, ਪਰ ਇੰਜ ਕਰਨ ਲਈ ਰੌਨ ਮੰਨਿਆ ਹੀ ਨਹੀਂ ਸੀ। ਅੱਜ ਜਦੋਂ ਵਿੱਕੀ ਨੇ ਆਪ ਹੀ ਰੌਨ ਨਾਲ ਰਹਿਣ ਤੋਂ ਜਵਾਬ ਦੇ ਦਿੱਤਾ, ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਮਕਾਨ ਵਿਕਣ ਤੇ ਕਿੱਥੇ ਜਾਵੇਗਾ। ਕਈ ਵਾਰ ਜੈਨਟ ਕੋਲ ਜਾਣ ਦਾ ਉਸ ਦਾ ਦਿਲ ਕਰਦਾ, ਪਰ ਉਹ ਝਿਜਕ ਜਾਂਦਾ ਸੀ। ਨਰਸਿੰਗ ਹੋਮ ਦਾ ਉਹ ਨਾਂ ਸੁਣਨਾ ਹੀ ਨਹੀਂ ਸੀ ਚਾਹੁੰਦਾ। ਬਾਕੀ ਅਗਲੇ ਕਾਂਡ ਵਿੱਚ।